ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਦੇ ਨਜ਼ਦੀਕੀ ਪਿੰਡ ਗੁਣਾਚੌਰ ਵਿਖੇ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੀ ਵਿਸ਼ੇਸ਼ ਮੀਟਿੰਗ ਮੀਤ ਪ੍ਰਧਾਨ ਵਿਜੇ ਗੁਣਾਚੌਰ ਦੇ ਗ੍ਰਹਿ ਵਿਖੇ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਅਹੁਦੇਦਾਰ ਵੀ ਸ਼ਾਮਿਲ ਰਹੇ ਅਤੇ ਉਹਨਾਂ ਵੱਲੋਂ ਆਪਣੇ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ। ਇਸ ਮੌਕੇ ਤੇ ਮੀਟਿੰਗ ਦੌਰਾਨ ਜਗਦੀਸ਼ ਜਾਟਲਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਬਹੁਤ ਜਲਦ ਪ੍ਰੀਨਿਰਵਾਣ ਦਿਵਸ ਮਨਾਇਆ ਜਾਵੇਗਾ ਅਤੇ ਇਸ ਤੋਂ ਇਲਾਵਾ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਲੰਗਰ ਵੀ ਲਗਾਏ ਜਾਣਗੇ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ Nawanshahr.
ਉਹਦਾ ਕਾਰਨ ਇਹ ਸੀਗਾ ਕਿ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਕਲਾਕਾਰ, ਅਦਾਕਾਰ, ਸੰਗੀਤਕਾਰ ਜੋ ਇਸ ਦੁਨੀਆ ਤੋਂ ਰੁਖਸਤ ਹੋ ਗਏ, ਉਹਨਾਂ ਨੂੰ ਆਪਾਂ ਸੱਚੀ ਸ਼ਰਧਾਂਜਲੀ ਦੇਣੀ ਸੀ, ਦੁੱਖ ਦਾ ਪ੍ਰਗਟਾਵਾ ਕਰਨਾ ਸੀਗਾ। ਸੋ ਜਿੰਨੇ ਵੀ ਤੁਸੀਂ ਸਾਥੀ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ। ਸਤਿਕਾਰਯੋਗ ਸੰਗੀਤਕਾਰ ਚਰਨਜੀਤ ਊਰਜਾ ਸਾਹਿਬ, ਉਸ ਤੋਂ ਬਾਅਦ ਗਾਇਕ ਰਾਜਵੀਰ ਜਵੰਦਾ ਜੀ, ਕਮੇਡੀਅਨ ਕਲਾਕਾਰ ਜਿਹੜੇ ਸਾਡੇ ਜਸਵਿੰਦਰ ਭੱਲਾ ਜੀ, ਉਸ ਤੋਂ ਬਾਅਦ ਪੰਜਾਬੀ ਕਲਾਕਾਰ ਗੁਰਮੀਤ ਮਾਨ ਜੀ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਰੋਪੜ ਸ਼ਹਿਰ ਤੋਂ ਸੀਗੇ। ਉਹਨਾਂ ਤੋਂ ਬਾਅਦ ਸਾਡਾ ਸੰਗੀਤਕਾਰ ਛੋਟਾ ਵੀਰ ਗੁਰਨਾਮ ਦੜੋਚ, ਉਹਨਾਂ ਦਾ ਜਿਹੜਾ ਆਪਾਂ ਫੋਟੋ ਆਪਣੇ ਦੂਸਰੇ ਦੇ ਵਿੱਚ ਜਿਹੜਾ ਇਸ਼ਤਿਹਾਰ ਬਣਾਇਆ ਸੀ ਉਹ 'ਚ ਨਹੀਂ ਲਵਾ ਸਕੇ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਉਹ ਵੀ ਥੋੜ੍ਹੇ ਜਿਹੇ ਸਮੇਂ ਪਹਿਲਾਂ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ। ਅਤੇ ਉਹਨਾਂ ਤੋਂ ਬਾਅਦ ਸਾਡੇ ਵਰਿੰਦਰ ਘੁੰਮਣ ਜੀ ਜਿਹੜੇ ਕਿ ਅਦਾਕਾਰ ਵੀ ਸੀ ਅਤੇ ਬਹੁਤ ਵੱਡੇ ਰੈਸਲਰ ਸੀਗੇ, ਅਤੇ ਰਾਜੂ ਮਾਹੀ ਜੀ ਫਗਵਾੜੇ ਤੋਂ, ਕਿਉਂਕਿ ਇਹ ਜਿਹੜੇ ਕਲਾਕਾਰ ਜਾਂ ਸੰਗੀਤਕਾਰ ਸੀਗੇ ਇਹ ਆਮ ਲੋਕਾਂ ਦੇ ਹੀ ਸੀਗੇ, ਇਹ ਨਹੀਂ ਕਹਿ ਸਕਦੇ ਬਹੁਤ ਵੱਡੇ ਮਤਲਬ ਕਲਾਕਾਰਾਂ ਦੇ ਸੀ। ਜਿਹੜੇ ਜਿਹੜੇ ਕਲਾਕਾਰਾਂ ਦੇ ਵਿੱਚ ਇਹ ਵਿਚਰੇ ਆ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਤਕਰੀਬਨ ਹਰ ਇੱਕ ਨੂੰ ਜਿਨ੍ਹਾਂ ਨੂੰ ਵੀ ਆਸ਼ੀਰਵਾਦ ਮਿਲਿਆ, ਚਾਹੇ ਊਰਜਾ ਸਾਹਿਬ ਦੇ ਚਾਹੇ ਭੱਲਾ ਸਾਹਿਬ ਸੀਗੇ, ਉਹ ਕਿਸੇ ਨਾ ਕਿਸੇ ਮੁਕਾਮ 'ਤੇ ਜ਼ਰੂਰ ਪਹੁੰਚੇ। ਅੱਜ ਉਹਨਾਂ ਨੂੰ ਉਹਨਾਂ ਵਾਸਤੇ ਸੱਚੀ ਸ਼ਰਧਾਂਜਲੀ ਸਾਡੇ ਸਾਰਿਆਂ ਦਾ ਮੇਨ ਮਕਸਦ ਇਹ ਸੀਗਾ। ਉਸ ਤੋਂ ਬਾਅਦ ਜਿਹੜੇ ਸਾਡੇ ਪ੍ਰੋਗਰਾਮ ਸੀਗੇ, ਪ੍ਰੋਗਰਾਮ ਦੀ ਆਪਾਂ ਵਿਚਾਰ ਚਰਚਾ ਕੀਤੀ ਹੈ। ਪ੍ਰੋਗਰਾਮਾਂ ਦਾ ਜਿਹੜਾ ਵਿਵਰਨ ਹੈ, ਜਿਹੜਾ ਉਹਦਾ ਉਹਦੀ ਰੂਪਰੇਖਾ ਹੈ, ਉਹ ਸਤਿਕਾਰਯੋਗ ਸਾਡੇ ਵਿਜੇ ਗੁਣਾਚੌਰ ਜੀ ਜਿਹੜੇ ਕਿ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਮੀਤ ਪ੍ਰਧਾਨ ਹੈ, ਅਤੇ ਜਿਹੜੇ ਸਾਡੇ ਸਤਿਕਾਰਯੋਗ ਰਾਜ ਦਦਰਾਲ ਜੀ ਕੁਝ ਸਮਾਂ ਪਹਿਲਾਂ ਆਪਣੇ ਬੇਟੇ ਦੇ ਵਿਆਹ ਦੇ ਉੱਤੇ ਕੈਨੇਡਾ ਦੀ ਧਰਤੀ 'ਤੇ ਗਏ ਹੋਏ ਆ, ਅਤੇ ਵੈਸੇ ਉਹਨਾਂ ਦਾ ਬਹੁਤ ਇਹ ਅਹਿਮ ਯੋਗਦਾਨ ਸੀ ਇਸ ਮੀਟਿੰਗ ਦੇ ਵਿੱਚ। ਉਹਨਾਂ ਨੇ ਸਾਨੂੰ ਮਤਲਬ ਕਿਹਾ ਸੀਗਾ ਵੀ ਤੁਸੀਂ ਮੀਟਿੰਗ ਜ਼ਰੂਰ ਕਰੋ ਜਿੱਦਾਂ ਮਰਜ਼ੀ ਹੈ, ਜਿੰਨੇ ਵੀ ਸਾਥੀ ਆਉਂਦੇ ਆ ਬੈਠ ਕੇ ਇੱਕ ਵਾਰ ਗੱਲਬਾਤ ਕਰੋ। ਚਲੋ ਉਹਨਾਂ ਦੇ ਕਹੇ ਅਨੁਸਾਰ ਆਪਾਂ ਸਾਰੇ ਸਾਥੀ ਇਕੱਠੇ ਹੋਏ ਹਾਂ। ਅਤੇ ਦੂਸਰੀ ਗੱਲ, ਸਾਡੇ ਸਕੱਤਰ ਮਾਸਟਰ ਮੱਖਣ ਬਖਲੌਰ ਜੀ, ਜਿਹੜੇ ਕਿ ਉਹਨਾਂ ਦੇ ਵੀ ਆਪਣੇ ਰੁਝੇਵੇਂ ਆ, ਕੁਝ ਹੋਰ ਵੀ ਉਹਨਾਂ ਦੀ ਪ੍ਰੋਬਲਮ ਸੀ ਘਰ ਦੀ, ਇਸ ਕਰਕੇ ਉਹ ਵੀ ਸਾਡੇ ਵਿੱਚ ਨਹੀਂ ਆ ਸਕੇ। ਉਹਨਾਂ ਦੀ ਵੀ ਹਾਜ਼ਰੀ ਅਸੀਂ ਮਤਲਬ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜਿਹੜੇ ਪ੍ਰੋਗਰਾਮਾਂ ਦਾ ਵੇਰਵਾ ਆ ਤੇ ਉਹ
ਨੇ ਦੱਸਿਆ ਵੀ ਉਹ ਜਿਹੜੇ ਅਧਿਕਾਰ ਉਹ ਮ- ਪ੍ਰਧਾਨ ਸਾਹਿਬ ਉਹਨਾਂ ਦੇ ਕੋਲ ਆ, ਵੱਡੇ ਭਾਈ ਦਦਰਾਲ ਸਾਹਿਬ, ਜਿਵੇਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਊਗੇ ਆਪਾਂ ਉਹ ਫੋਲੋ ਕਰਦੇ ਜਾਵਾਂਗੇ। ਤੇ ਬੜੀ ਚੰਗੀ ਗੱਲ ਆ ਜਾਂ ਗੈਟ ਟੂਗੇਦਰ ਹੋ ਗਿਆ ਆਪਾਂ। ਇਹ ਤੁਹਾਨੂੰ ਪਹਿਲਾਂ ਤਾਂ ਨਵੇਂ ਗ੍ਰਹਿ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਅਸੀਂ ਅਰਦਾਸ ਕਰਦੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਿ ਇਸ ਵਿਹੜੇ ਖੇੜੇ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਦੀ ਨਾਮ ਬਾਣੀ ਦਾ ਪ੍ਰਚਾਰ ਪ੍ਰਸਾਰ ਔਰ ਤੁਹਾਡੇ ਜਿਹੜੇ ਸਮਾਜ ਪ੍ਰਤੀ ਸੇਵਾਵਾਂ ਆ ਉਹ ਸਤਿਗੁਰੂ ਮਹਾਰਾਜ ਨੂੰ ਬੂਰ ਪਾਵੇ, ਉਹ ਨਿਰੰਤਰ ਚੱਲਦੀਆਂ ਰਹਿਣ ਔਰ ਸਮਾਜ ਦੀਆਂ ਉੱਘੀਆਂ ਸ਼ਖਸੀਅਤਾਂ ਇਸ ਘਰ ਦੇ ਨਾਲ ਹਮੇਸ਼ਾ ਹੀ ਜੁੜੀਆਂ ਰਹਿਣ। ਤੇ ਅੱਜ ਇੱਕ ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਦੇ ਵਾਸਤੇ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਸਾਡੀ ਸਭਾ ਵੱਲੋਂ ਅੱਜ ਭਾਜੀ ਹੋਣਾ ਦੀ, ਦੀਪ ਭਾਜੀ ਹੋਣਾ ਦੀ ਮੈਰਿਜ ਐਨੀਵਰਸਰੀ ਹੈ ਜੀ। ਮੈਂ ਵੀ ਹੁਣੇ।
ਜੈ ਭੀਮ, ਜੈ ਭਾਰਤ। ਅੱਜ ਆਪਾਂ ਵਿਸ਼ੇਸ਼ ਮੀਟਿੰਗ ਵਿੱਚ ਇਕੱਠੇ ਹੋਏ ਹਾਂ। ਛੋਟੇ ਜਿਹੇ ਸੱਦੇ ਦੇ ਉੱਪਰ ਸਾਰੇ ਆਏ ਆ, ਸਾਰਿਆਂ ਦਾ ਧੰਨਵਾਦ। ਜਿਹੜੇ ਤਿੰਨ ਪ੍ਰੋਗਰਾਮਾਂ ਲਈ ਅੱਜ ਮੀਟਿੰਗ ਰੱਖੀ ਆ, ਕਿਉਂਕਿ ਪਿਛਲੇ ਸਾਲ ਆਪਾਂ ਜਿਹੜੇ ਤਿੰਨੇ ਪ੍ਰੋਗਰਾਮ ਜਿਹੜੇ ਆ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੇ ਆ ਔਰ ਸਫਲ ਹੋਏ ਆ। ਸਭ ਤੋਂ ਪਹਿਲਾਂ ਆਪਾਂ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ 'ਤੇ ਜਿਹੜਾ ਮੈਡੀਕਲ ਡੋਨੇਸ਼ਨ ਕੈਂਪ ਲਾਇਆ ਸੀਗਾ, ਉਹ ਵੀ ਸਫਲ ਹੋਇਆ, ਕਿਉਂਕਿ ਇੰਨੇ ਡੋਨਰ ਜਿਹੜੇ ਆ ਇਹ ਲਗਭਗ ਤਰਤਾਲੀ ਡੋਨਰ ਹੋਏ ਸੀਗੇ। ਬਹੁਤ ਘੱਟ ਹੁੰਦਾ ਜਦੋਂ ਇੰਨੇ ਬੜੇ ਜਿਹੜੇ ਵੱਡੀ ਤਾਦਾਦ 'ਚ ਡੋਨਰ ਆਉਂਦੇ ਆ। ਇਹ ਆਪਣੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਉਹ ਵੀ ਸਫਲ ਹੋਇਆ ਸੀ। ਉਹ ਆਪਾਂ ਇਸ ਵਾਰ ਵੀ ਜਿਹੜਾ ਸਫਲ ਕਰਨਾ ਹੈ। ਉਹਦੇ ਲਈ ਤਰੀਕ ਤੁਹਾਨੂੰ ਆਪਣੇ ਕੈਸ਼ੀਅਰ ਸਾਹਿਬ ਨੇ, ਜਾੜਲਾ ਜੀ ਨੇ ਦੱਸ ਦਿੱਤੀ ਆ, ਸੱਤ ਤਰੀਕ, ਸੱਤ ਦਸੰਬਰ ਜੀ।
ਹਾਂਜੀ, ਦਿਨ ਐਤਵਾਰ।
ਤੇ ਉਸ ਦਿਨ ਨੂੰ ਦਿਨ ਐਤਵਾਰ ਆ। ਉਸ ਦਿਨ ਛੇ ਨੂੰ ਆਪਾਂ ਤਾਂ ਨਹੀਂ ਰੱਖਿਆ ਗਿਆ ਕਿਉਂਕਿ ਉਸ ਦਿਨ ਦੇ ਬਹੁਤ ਸਾਰੇ ਰੁਝੇਵੇਂ ਆਪਣੇ ਜਿਹੜੇ ਸਾਥੀਆਂ ਦੇ ਪਿੰਡਾਂ 'ਚ ਹੁੰਦੇ ਆ, ਉਸ ਦਿਨ ਆਪਾਂ ਨਹੀਂ ਰੱਖਿਆ ਨਾ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਪ੍ਰੋਗਰਾਮ ਹੈਗਾ ਜੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਜਿਹੜਾ ਆਪਾਂ ਦੁੱਧ ਦੇ ਲੰਗਰ ਲਗਾਉਂਦੇ ਆ, ਉਹ ਪਿਛਲੇ ਸਾਲ ਵਾਂਗ ਇਸ ਸਾਲ ਵੀ ਲਗਾਇਆ ਜਾਵੇਗਾ ਔਰ ਬਹੁਤ ਹੀ ਪਿਛਲੇ ਸਾਲ ਨੂੰ ਹੋ ਸਕਦਾ ਵੀ ਆਪਾਂ ਵਧੀਆ ਤਰੀਕੇ ਨਾਲ ਉਹਨੂੰ ਅਰੇਂਜ ਕਰੀਏ। ਤੇ।
ਸਾਡੇ ਪ੍ਰਧਾਨ ਰਾਜ ਦਦਰਾਲ ਜੀ ਵਿਦੇਸ਼ ਹੋਣ ਦੇ ਨਾਲ ਕਰਕੇ ਉਹ ਅੱਜ ਹਾਜ਼ਰ ਨਹੀਂ ਹੋ ਸਕੇ। ਸੰਸਥਾ ਦੇ ਵਾਈਸ ਪ੍ਰਧਾਨ ਵਿਜੇ ਗੁਣਾਚੌਰ ਜੀ ਦੀ ਅਗਵਾਈ 'ਚ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਜਗਦੀਸ਼ ਚਾਵਲਾ ਜੀ, ਨਿਰਮਲ ਜੀ, ਸਾਰੇ ਮੇਰੇ ਰਿਸਪੈਕਟਡ ਸਾਡੇ ਸਾਥੀ ਹੈ, ਸਾਰਿਆਂ ਨੂੰ ਫਤਿਹ ਬੁਲਾਓ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੈ।
ਅੱਜ ਦੇ ਇਸ ਮੌਕੇ ਤੇ ਜੋ ਸੰਸਥਾ ਵੱਲੋਂ ਮੀਟਿੰਗ ਰੱਖੀ ਗਈ ਹੈ, ਜਿੱਥੇ ਅਗਲੇ ਪ੍ਰੋਗਰਾਮਾਂ ਲਈ ਵਿਜੇ ਗੁਣਾਚੌਰ ਜੀ, ਜਗਦੀਸ਼ ਚਾਵਲਾ ਜੀ ਨੇ ਵਿਸਤਾਰ ਨਾਲ ਚਾਨਣਾ ਪਾਇਆ। ਇਸ ਮੌਕੇ ਤੇ ਬੀਤੇ ਦਿਨੇ ਜੋ ਸੰਗੀਤ ਨਾਲ ਜੁੜੀਆਂ ਸ਼ਖਸੀਅਤਾਂ, ਜਿਹੜੀਆਂ ਕੁਛ ਬੇਵਕਤੀ ਜਿਹੜੇ ਦੁਨੀਆ ਔਰ ਆਪਣੇ ਸ਼ੁਭ ਚਿੰਤਕਾਂ ਨੂੰ ਛੱਡ ਕੇ ਗਏ ਨੇ, ਔਰ ਜਿਹਦਾ ਦੁੱਖ ਪੂਰਾ ਦੇਸ਼ ਨਹੀਂ, ਦੁਨੀਆ ਵਿੱਚ ਬੈਠੇ ਪੰਜਾਬੀ ਸੰਗੀਤ ਨਾਲ ਜੁੜੇ ਲੋਕ ਅੱਜ ਦੁੱਖ ਮਨਾ ਰਹੇ ਨੇ। ਇਸ ਮੌਕੇ ਤੇ ਸਾਡੇ ਚਰਨਜੀਤ ਅਹੂਜਾ ਜੀ, ਸਾਡੇ ਕਮੇਡੀ ਕਿੰਗ ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ ਜੀ, ਗੁਰਮੀਤ ਮਾਨ ਜੀ, ਸੋਹਣ ਲਾਲ ਸੈਣੀ ਜੀ, ਵਰਿੰਦਰ ਘੁੰਮਣ ਜੀ, ਕਰਮਜੀਤ ਸਿੰਘ ਔਰ ਰਾਜੂ ਮਾਹੀ ਜੀ, ਜਿਹੜੇ ਬੀਤੇ ਦਿਨੀਆਂ ਸੰਗੀਤ ਨਾਲ ਜੁੜੀਆਂ ਸ਼ਖਸੀਅਤਾਂ ਜਿਹੜੀਆਂ ਵਿਛੜੀਆਂ ਨੇ, ਉਹਨਾਂ ਨੂੰ ਅਸੀਂ ਨਮਨ ਕਰਦੇ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ, ਕਿਉਂਕਿ ਜਿਹੜੇ ਗਾਇਕ ਔਰ ਗੀਤਕਾਰ ਇੱਕ ਸਮਾਜ ਦਾ ਦਰਪਣ ਹੁੰਦੇ ਨੇ, ਜੋ ਸਮਾਜ ਦਾ ਚਿਹਰਾ, ਸਮਾਜ ਦੇ ਜੋ ਵਾਪਰਦਾ ਉਹਨਾਂ ਚੀਜ਼ਾਂ ਨੂੰ ਆਪਣੀ ਕਲਮ ਦੇ ਰਾਹੀਂ ਔਰ ਆਪਣੀ ਆਵਾਜ਼ ਦੇ ਨਾਲ ਜਿਹੜਾ ਸਮਾਜ ਤੱਕ ਲਿਜਾਣ ਦੀ ਕੋਸ਼ਿਸ਼ ਕਰਦੇ ਨੇ। ਸਾਨੂੰ ਅਜਿਹੀ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਗੋਡ ਗਿਫਟ ਗਿਫਟ ਹੁੰਦਾ, ਕੁਦਰਤ ਉਹਨਾਂ ਨੂੰ ਜਿਹੜੀ ਹੈ ਦਿੰਦੇ ਆ। ਜੇ ਕੋਈ ਆਮ ਚਾਹੇ ਵਿਅਕਤੀ ਉਹ ਚੀਜ਼ਾਂ ਨਹੀਂ ਲੈ ਸਕਦਾ, ਇਹ ਚੀਜ਼ਾਂ ਜਿਹੜੀਆਂ ਕੁਦਰਤ ਵੱਲੋਂ ਜਿਹੜੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦਾ ਆਪਾਂ ਨੂੰ ਵਧੀਆ ਉਸਾਰੂ ਪੱਖ ਦੇ ਤੌਰ 'ਤੇ ਰੋਲ ਅਦਾ ਕਰਨਾ ਚਾਹੀਦਾ। ਔਰ ਜਿੱਥੇ ਉਹਨਾਂ ਨੂੰ ਮੈਂ ਸ਼ਰਧਾਂਜਲੀ ਭੇਂਟ ਕਰਦਾ, ਔਰ ਜੋ ਸੰਸਥਾ ਵੱਲੋਂ, ਸੁਰ ਸੰਗੀਤ ਸੰਸਥਾ ਦੁਆਬਾ ਵੱਲੋਂ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ 'ਤੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ 'ਤੇ ਔਰ ਬਾਸ ਔਰ ਉਹ ਛੋਟੇ ਸਾਹਿਬਜ਼ਾਦੇ ਜਿਹੜੇ ਕੁਰਬਾਨੀ ਦਾ ਉਹ ਪੁੰਜ ਹੈ, ਦੁਨੀਆ 'ਚ ਜਿਹੜੀ ਹੈ ਲਾਸਾਨੀ ਜਿਹੜੀ ਉਹ ਪਰਿਵਾਰਾਂ ਦੀ ਜਿਹੜੀ ਕੁਰਬਾਨੀ ਔਰ ਬੱਚਿਆਂ ਦੀ ਕੁਰਬਾਨੀ ਨੂੰ ਅੱਜ ਦੁਨੀਆ ਜਿਹੜਾ ਸਲਾਮ ਕਰਦੀ ਹੈ, ਉਹਨਾਂ ਦੀ ਯਾਦ ਵਿੱਚ ਜਿਹੜਾ ਸਮਾਗਮ ਰੱਖਣ ਦੀ ਜਿਹੜੀ ਆ ਸਾਥੀਆਂ ਸਲਾਹ ਕੀਤਾ ਹੈ, ਉਹਨੂੰ ਆਪਾਂ ਤਨ ਮਨ ਧਨ ਦੇ ਨਾਲ ਆਪਾਂ ਸਹਿਯੋਗ ਕਰਕੇ ਆਪਾਂ ਉਹਨਾਂ ਨੂੰ ਕਾਮਯਾਬ ਕਰਨਾ। ਸਾਰੇ ਸਾਥੀਆਂ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।